ਸਮਾਣਾ ਦੇ ਪੱਕੇ ਫੜ ਤੇ ਆੜਤ ਕੀ ਦੁਕਾਨ ਦੇ ਵਿੱਚ ਕਥਿਤ ਚੋਰਾਂ ਵੱਲੋਂ ਸ਼ਟਰ ਤੋੜ ਕੇ ਉਹਦੇ ਅਲਮਾਰੀਆਂ ਤੋੜੀ ਗਈਆਂ, ਉਹਦੇ ਬਾਅਦ ਸੇਫ ਤੇ ਗੱਲੇ ਨੂੰ ਚੋਰੀ ਕਰਕੇ ਲੈ ਗਏ ਔਰ ਉਸ ਦੇ ਵਿੱਚ ਕਰੀਬ ਅੱਠ ਹਜ਼ਾਰ ਰੁਪਏ ਨਗਦ ਸੀ, ਉਹ ਵੀ ਕੱਢ ਕੇ ਚੋਰ ਫਰਾਰ ਹੋ ਗਏ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਆਲੇ ਦੁਆਲੇ ਲੱਗੇ ਜਿਹੜੇ ਸੀਸੀਟੀਵੀ ਕੈਮਰੇ ਸੀ, ਉਹਨਾਂ ਦੀ ਤਾਰਾਂ ਕੱਟੀਆਂ। ਇਸ ਦੀ ਸੂਚਨਾ ਸਿਟੀ ਪੁਲਿਸ ਸਮਾਣਾ ਵੱਲੋਂ ਨੂੰ ਦਿੱਤੀ ਗਈ ਹੈ, ਜਿਹੜੇ ਦੁਕਾਨ ਦੇ ਮਾਲਿਕ ਹੈ ਉਹਨਾਂ ਨੇ, ਤੇ ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲੇ ਵੀ ਇੱਕ ਵਾਰ ਵਾਰਦਾਤ ਇਸ ਤਰ੍ਹਾਂ ਦੀ ਹੋਈ ਥੀ, ਲੇਕਿਨ ਇਸ ਵਾਰ ਉਹਨਾਂ ਨੇ ਸੀਸੀਟੀਵੀ ਕੀ ਕੈਮਰੇ ਕੀ ਤਾਰਾਂ ਕੱਟੀਆਂ, ਉਸਕੇ ਬਾਅਦ ਗੱਲਾ ਤੇ ਸੇਫ ਨੂੰ ਚੁੱਕ ਕੇ ਲੈ ਗਏ। ਕਈ ਵਿਅਕਤੀ ਹੋ ਸਕਦੇ ਹੈ, ਰੇਹੜੀ ਨੂੰ ਛੱਡ ਕੇ ਇੱਥੋਂ ਫਰਾਰ ਹੋ ਗਏ। ਸਾਰੇ ਮਾਮਲੇ ਕੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ।
ਮੇਰਾ ਨਾਮ ਸਿਆਪਾਲ ਹੈ ਜੀ, ਦੇਵਰਾ ਬੁੱਧਰਾਮ ਦੇ ਨਾਮ ਤੇ ਹੈ ਜੀ। ਰਾਤ ਨੂੰ ਜੀ ਇਹ ਆਪਣੀ ਸ- ਸਾਨੂੰ ਤਿੰਨ ਸਵਾ ਤਿੰਨ ਦੇ ਕਰੀਬ ਟਾਈਮ ਤੀ ਜੀ, ਜਦ ਚੌਕੀਦਾਰ ਦਾ ਫੋਨ ਆਇਆ ਜੀ ਤੁਹਾਡੀ ਦੁਕਾਨ ਦੇ ਸ਼ਟਰ ਤੋੜ ਰਿਹਾ ਪਿਆ ਜੀ।
ਹੂੰ ਹੂੰ
ਤਾਂ ਫੋਨ ਤਿੰਨ ਤੋਂ ਸਵਾ ਤਿੰਨ ਦਾ ਟਾਈਮ ਤੀ ਅੰਦਾਜ਼ਾ, ਤਿੰਨ ਵੀ ਹੋ ਸਕਦੇ ਨੇ, ਸਵਾ ਤਿੰਨ ਵੀ ਹੋ ਸਕਦੇ ਨੇ ਜੀ, ਇੰਨਾ ਕੁ ਟਾਈਮ ਤੀ ਜੀ।
ਅੱਛਾ ਜੀ। ਹੂੰ ਹੂੰ।
ਅਸੀਂ ਨਾਲ ਨਾਲ ਅਸੀਂ ਆਏ, ਆ ਕੇ ਅਸੀਂ ਦੇਖਿਆ ਦੋਨੇ ਪਾਸੇ ਸ਼ਟਰ ਤੋੜਿਆ ਪਿਆ ਤੀ ਜੀ।
ਹੂੰ ਹੂੰ
ਸ਼ਟਰ ਤੋੜ ਕੇ ਦੂਰੇ ਕਰੇ ਪਏ ਤੇ ਸਾਈਡਾਂ ਤੋਂ।
ਹੂੰ
ਅੱਛਾ, ਅੰਦਰ ਨ- ਭਾਰੀ ਅਲਮਾਰੀ ਉਹ ਤੋੜੀ ਪਈ ਤੀ ਜੀ, ਗੱਲਾ ਉਹ ਤੋੜਿਆ ਪਿਆ ਤੀ, ਗੋਦਰੇਜ ਦੀ ਅਲਮਾਰੀ ਉਹ ਤੋੜੀ ਪਈ ਤੀ ਜੀ। ਗੱਲਾ ਤਾਂ ਇੱਥੇ ਹੀ ਰਹਿ ਗਿਆ ਜੀ, ਅਲਮਾਰੀ ਚੱਕ ਕੇ ਲੈ ਗਏ ਤੇ ਜੀ ਇਹ ਸੇ ਸੇਫ ਲੈ ਗਏ ਤੇ ਚੱਕ ਕੇ, ਘੱਟੋ ਘੱਟ ਪੰਜਾਹ ਗਜ ਪੰਜਾਹ ਗਜ ਮੰਗੂ ਜੀ।
ਕਿੰਨੇ ਕੁ ਦੂਰ?
ਫਿਰ ਉਹ ਦੇਖ ਕੇ ਆਪਣੇ ਕੋਈ ਬੰਦੇ ਆ ਗਏ ਉੱਤੇ, ਤੋੜ ਤੋੜ ਕੇ ਉਹ 'ਚ ਸਾਰਾ ਕੁਝ ਕੱਢਿਆ ਤੇ ਉਹ 'ਚ ਕੁਛ ਨਿਕਲਿਆ ਨਹੀਂ। ਉਹ 'ਚ ਆਪਣਾ ਤੇ ਤੋੜਤੀ ਜੀ ਉਹਨਾਂ ਨੇ। ਤੋੜਨ ਤੋਂ ਬਾਅਦ ਨਾ ਦੁਬਾਰੇ ਉਰਾ ਪਰਾ ਜਾ ਕੇ ਤੋੜ ਕੇ ਦੁਬਾਰੇ ਫਿਰ ਉਰੀ ਛੱਡ ਗਿਆ ਅੱਗੇ ਵਾਪਸ।
ਤੋੜਤੀ।
ਇੱਥੇ ਜਾਏ ਉਰੀ ਇੱਥੇ ਜਾ ਕੇ ਰੇਹੜੀ ਦੇ ਵਿੱਚ ਪਈ ਤੀ ਜੀ, ਦੇਖ ਕੇ ਭੱਜ ਗਏ ਦੇਖ ਕੇ।
ਪੈ
ਤੇ ਪੈਸੇ ਜੀ ਇਹ ਅੰਦਾਜ਼ਾ ਸਾਢੇ ਕੁ ਅੱਠ ਹਜ਼ਾਰ ਰੁਪਇਆ ਤੇ ਜੀ। ਪੁਲਿਸ ਨੂੰ ਕੰਪਲੇਂਟ ਨਾਲ ਨਾਲ ਕਰੀ ਜੀ ਅਸੀਂ ਜਾ ਕੇ। ਇਹਨਾਂ ਦੇ ਆ ਗਏ ਤੇ ਚਾਰ ਕੁ ਵਜੇ ਇੱਕ ਜੱਜ ਜੱਜ ਸਿੰਘ ਜੀ ਆਏ ਤੇ ਜੱਜਪਾਲ ਤੇ ਚਾਰ ਪੰਜ ਮੁਲਾਜ਼ਮ ਹੋਰ ਤੇ ਨਾਲ, ਉਹ ਆ ਕੇ ਸਾਰਾ ਮੌਕਾ ਦੇਖ ਕੇ ਗਏ ਨੇ, ਫੋਟੋ ਫੋਟੋ ਲੈ ਕੇ ਗਏ।
ਜੱਜਪਾਲ, ਅੱਛਾ। ਹੂੰ
ਹੁਣ ਸਾਰੀ ਉਹਨਾਂ ਨੇ ਪਹਿਲਾਂ ਕੈਮਰੇ ਤੋਂ ਪਤਾ ਲੱਗਦਾ ਸੀ ਸਾਡੇ, ਪਹਿਲਾਂ ਹੁਣ ਸਾਰ ਕੈਮਰੇ ਦੇ ਤਾਰਾਂ ਕੱਟਤੀਆਂ ਜੀ। ਦੋ ਕੈਮਰੇ ਲੱਗੇ ਹੋਏ ਤੇ ਬਾਹਰ ਦੁਕਾਨ ਦੇ, ਉਹ ਕੈਮਰੇ ਦੇ ਤਾਰਾਂ ਕੱਟਤੀਆਂ।
ਹੂੰ
ਸਾਡੀ ਦੁਕਾਨ ਤੇ ਨ- ਲੱਗੇ ਹੋਏ ਤੇ ਕੈਮਰੇ, ਨੁਕਸਾਨ ਹੋਰ ਨਹੀਂ ਕਿਤੇ, ਸਾਡੀ ਦੁਕਾਨ ਤੇ ਹੀ ਹੋਇਆ ਜੀ।
ਠੀਕ ਹੈ।
ਤਿੰਨ ਚਾਰ ਸਾਲ ਪਹਿਲਾਂ ਵੀ ਹੋ ਗਈ ਤੇ ਵਾਰਦਾਤ, ਉਦੋਂ ਵੀ ਕੋਈ ਮਸਲਾ ਹੱਲ ਨਹੀਂ ਹੱਲ ਨਹੀਂ ਹੋਇਆ, ਨੁਕਸਾਨ ਤਾਂ ਉਦੋਂ ਕੋਈ ਹੋਇਆ ਨਹੀਂ ਸੀ ਜੀ। ਵੈਸੇ ਊਂ ਬ- ਬੰਦੇ ਨਹੀਂ ਫੜੇ ਗਏ। ਕਾਗਜ਼ ਵਾਂਗੂ ਲੱਗੇ ਤੇ ਦੁਬਾਰੇ ਵਾਪਸ ਉੱਥੇ ਜੀ ਲਵੀ ਛੋੜ ਗਏ ਰੇਹੜੀ ਸਮੇਤ। ਰੇਹੜੀ ਉਰੇ ਖੜੀ ਹੈ, ਬਾਕੀ ਉਹ ਆਪਣੇ ਸਮਾਨ ਸਾਡਾ ਛੱਡ ਗਏ।
ਸਰ, ਮੇਰਾ ਪ੍ਰਿੰਸ ਗਰਗ ਜੀ, ਦੇਵਰਾਜ ਬੁੱਧਰਾਮ ਜੀ, ਪੱਕੇ ਫੜ ਸਮਾਣਾ। ਸਰ, ਰਾਤ ਤਿੰਨ ਵਜੇ ਜੀ ਚੌਂਕੀਦਾਰ ਦਾ ਫੋਨ ਆਇਆ ਸਾਡੇ ਕੋਲੇ। ਅਸੀਂ ਉੱਠ ਕੇ ਨਾਲ ਦੀ ਨਾਲ ਆ ਗਏ ਔਰ ਸ਼ਟਰ ਟੁੱਟਿਆ ਪਿਆ ਸੀ ਸਰ, ਔਰ ਜਿਹੜੀ ਸ਼ੇਵਿੰਗ ਸੀ ਭਾਰੀ, ਉਹ ਚੱਕ ਕੇ ਰੇਹੜੀ 'ਚ ਰੱਖੀ ਗਈ ਆ ਔਰ ਉਹ ਲੈ ਕੇ ਫੈਂਟੀ ਹੋ ਗਈ। ਔਰ ਪਿੱਛੇ ਗਲੀ ਦੇ ਵਿੱਚ ਹੀ ਅਸੀਂ ਉੱਥੋਂ ਲੈ ਕੇ ਆਏ ਹਾਂ ਰੇੜੀ ਵੀ ਔਰ ਗੱਲਾ ਵੀ, ਜਿੰਦੇ ਜੁੰਦੇ ਸਾਰਾ ਤੋੜ ਗਈ ਔਰ ਅਲਮਾਰੀ ਦੇ ਜਿੰਦਾ ਵੀ ਟੁੱਟੇ ਟੁੱਟਿਆ ਪਿਆ ਜੀ ਰਾੜਾ ਪਾ ਕੇ। ਸੀਸੀ ਟੀਵੀ ਕੈਮਰੇ ਲੱਗੇ ਨੇ ਸਰ, ਉਹਨਾਂ ਦੀਆਂ ਤਾਰਾਂ ਤੋੜਤੀਆਂ ਜੀ ਦੋਨਾਂ ਦੀਆਂ। ਸਰ, ਇੱਕ ਬੰਦੇ ਦੇ ਨਹੀਂ ਹੈਗੇ, ਬਹੁਤ ਬੰਦੇ ਹੋਣੇ ਜੀ। ਗੱਲਾ ਖੋਲ ਕੇ, ਜਿੰਦੇ ਤੋੜ ਕੇ ਉਹ ਲੈ ਕੇ ਗਏ ਨੇ ਜੀ।
ਕੈਮਰਾਮੈਨ ਪੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.